ਕੀ ਕਿਹਾ? ਸਿੱਖ ਗੁਰੂ ਬਲੋਲਪੁਰ ਆਇਆ ਸੀ। ਬਲੋਲਪੁਰ ਦਾ ਫੌਜਦਾਰ, ਜਿਹੜਾ ਪਿੰਡ ਦਾ ਮਾਲਕ ਤੇ ਚੌਧਰੀ ਸੀ, ਬੜੀ ਹੈਰਾਨੀ ਨਾਲ ਬੋਲਿਆ ਜਦੋਂ ਉਸ ਦੇ ਇੱਕ ਨਫਰ ਨੇ ਆ ਸੁਨੇਹਾ ਦਿੱਤਾ। ਉਸ ਵੇਲੇ ਦਿਲਾਵਰ ਖਾਨ ਫੌਜਦਾਰ ਸੁੱਤਾ ਉੱਠਿਆ ਸੀ। ਉੱਠਦੇ ਨੂੰ ਸੁਨੇਹਾ ਮਿਲਿਆ, ਪਰ ਤੈਨੂੰ ਦੱਸਿਆ ਕਿਸ? ਕਰੀਮਾ ਗੱਲ ਕਰਦਾ ਸੀ। ਸੱਦ ਕਰੀਮੇ ਨੂੰ। ਨਫਰ ਚਲਿਆ ਗਿਆ। ਦਿਲਾਵਰ ਖਾਨ ਦੀ ਸੁਸਤੀ ਦੂਰ ਹੋ ਗਈ। ਉਸਨੇ ਜਿਹੜੀ ਰਾਤ ਪੀਤੀ ਸੀ ਉਸ ਦਾ ਅਸਰ ਵੀ ਨਾ ਰਿਹਾ। ਗੁੱਸਾ ਅਤੇ ਹੈਰਾਨੀ ਉਸਦੇ ਦਿਲ ਦਿਮਾਗ ਉੱਤੇ ਗਰਮੀ ਬਣ ਕੇ ਛਾ ਗਈ। ਨਫਰ ਕਰੀਮਦੀਨ ਨੂੰ ਫੜ ਕੇ ਲੈ ਆਇਆ। ਕਰੀਮ ਮੁਸਲਮਾਨ ਜਾਤ ਦਾ ਤੇਲੀ ਸੀ। ਉਹ ਡਰਦਾ ਡਰਦਾ ਆਇਆ ਤੇ ਹੱਥ ਜੋੜ ਕੇ ਖਲੋ ਗਿਆ। ਓਏ ਕਰੀਮੇ ਦੇ ਪੁੱਤਰ, ਤੈਨੂੰ ਕਿਵੇਂ ਪਤਾ ਲੱਗਾ ਸਿੱਖਾਂ ਦਾ ਗੁਰੂ ਆਇਆ ਬਲੋਲਪੁਰ? ਹਜੂਰ ਮਾਈ ਬਾਪ, ਕਰੀਮਾ ਕੰਬ ਗਿਆ। ਸ਼ਰਾਬ ਦੀ ਟੋਟ ਨਾਲ ਲਾਲ ਅੱਖਾਂ ਡਰਾਉਣੀਆਂ ਸਨ ਫੌਜਦਾਰ ਦੀਆਂ, ਭਵਾਂ ਚੜੀਆਂ ਹੋਈਆਂ ਤੇ ਮੱਥੇ ਉੱਤੇ ਵੱਟ। ਮਾਈ ਬਾਪ ਦੇ ਪੁੱਤਰ, ਛੇਤੀ ਦੱਸ। ਮੈਂ ਕੀ ਦੱਸਾਂ? ਦੱਸ, ਤੈਨੂੰ ਕਿਸ ਦੱਸਿਆ? ਤੇਜੂ ਮਿਸ਼ਰ ਮੇਰੇ ਗੁਆਂਢ ਵਿੱਚ ਰਹਿੰਦਾ। ਉਹ ਆਪਣੀ ਘਰਵਾਲੀ ਨਾਲ ਗੱਲ ਕਰ ਰਿਹਾ ਸੀ। ਉਹ ਰਤਾ ਬੋਲੀ ਆ, ਉੱਚੀ ਬੋਲਦੀ ਸੀ। ਕੀ ਆਖਦਾ ਸੀ? ਉਹ ਆਖਦਾ ਸੀ, ਮੈਂ ਤੜਕੇ ਗਿਆ ਤਾਂ ਸਿੱਖਾਂ ਦਾ ਗੁਰੂ ਪੂਰਨ ਮਸੰਦਾ ਘਰ ਲੱਭਦਾ ਸੀ। ਮੈਂ ਉਸ ਨੂੰ ਉਸਦੇ ਘਰ ਛੱਡ ਆਇਆ। ਹੂੰ, ਹੁਣੇ ਤੇਜੂ ਤੇ ਪੂਰਨ ਨੂੰ ਸੱਦੋ। ਕਾਫਰ ਉੱਪਰੋਂ ਗੱਲਾਂ ਕੀ ਕਰਦੇ ਆ ਤੇ ਵਿੱਚੋਂ ਕੀ ਆ? ਸੱਦੋ, ਮੈਂ ਹੁਣੇ ਪਤਾ ਕਰਦਾ। ਵਾਹ ਦਾਤਾ, ਤੇਰੇ ਖੇਲ ਕੀ ਕੀ ਕੌਤਕ ਰਚੀ ਜਾਂਦੇ ਆ। ਤੇਜੂ ਮਿਸ਼ਰ ਨੂੰ ਸੁਨੇਹਾ ਮਿਲਿਆ। ਉਹ ਹੌਕੇ ਲੈਂਦਾ, ਕੰਬਦਾ ਤੇ ਮੁੜ ਮੁੜ ਘਰ ਵੱਲ ਵੇਖਦਾ ਹੋਇਆ ਦਿਲਾਵਰ ਖਾਨ ਦੇ ਮਹਿਲ ਵੱਲ ਚੱਲ ਪਿਆ। ਉਸ ਨੂੰ ਜਿਵੇਂ ਆਸ ਹੋ ਗਈ ਸੀ ਕਿ ਉਹ ਜਿਉਂਦਾ ਮੁੜ ਘਰ ਨਹੀਂ ਆਵੇਗਾ। ਉਸ ਦੀ ਪੰਡਤਾਣੀ ਤਾਂ ਗਸ਼ ਖਾ ਕੇ ਧਰਤੀ ਤੇ ਡਿੱਗ ਪਈ। ਮੈਂ ਮੈਂ ਜੀ ਮੈਨੂੰ ਮਾਫ ਕੀਤਾ ਜਾਵੇ, ਮੇਰਾ ਕੋਈ ਕਸੂਰ ਨਹੀਂ। ਤੇਜੂ ਮਿਸ਼ਰ ਦੂਰੋਂ ਹੀ ਰੌਲਾ ਪਾਉਂਦਾ ਹੋਇਆ ਫੌਜਦਾਰ ਦੇ ਪੈਰਾਂ ਉੱਤੇ ਜਾ ਡਿੱਗਾ ਤੇ ਰੋਣ ਲੱਗ ਪਿਆ। ਰੋਂਦਾ ਨਾ ਤੇ ਕਰਦਾ ਵੀ ਕੀ? ਉਹ ਜਾਣਦਾ ਸੀ ਕਿ ਦਿਲਾਵਰ ਖਾਨ ਜਦੋਂ ਗੁੱਸੇ ਵਿੱਚ ਆਉਂਦਾ ਤਦੋਂ ਉਹ ਕਿਸੇ ਦੀਦ ਮਰੀਦ ਦਾ ਵੀ ਨਹੀਂ ਬਣਦਾ ਤੇ ਉਸ ਨੂੰ ਮਨਾਉਣ ਵਾਲਾ ਕੋਈ ਨਹੀਂ ਸੀ। ਸੱਚ ਦੱਸੇਗਾ ਤਾਂ ਬਚ ਜਾਏਗਾ, ਫੌਜਦਾਰ ਨੇ ਅੱਗੋਂ ਉੱਤਰ ਦਿੱਤਾ। ਸੱਚ ਇਹ ਹੈ, ਤੇਜੂ ਮਿਸ਼ਰ ਕੁਝ ਹੌਸਲੇ ਨਾਲ ਬੋਲਿਆ, ਪਰ ਫੌਜਦਾਰ ਦੀਆਂ ਅੱਖਾਂ ਤੋਂ ਉਸ ਨੂੰ ਡਰ ਲੱਗਦਾ ਸੀ। ਉਸਨੇ ਸਾਰੀ ਗੱਲ ਦੱਸ ਦਿੱਤੀ। ਹਨੇਰੇ ਵਿੱਚ ਪਤਾ ਨਹੀਂ ਲੱਗਾ। ਜਦੋਂ ਮੁੜਿਆ ਤਾਂ ਜਿਊਣੇ ਨੇ ਦੱਸਿਆ, ਇਹ ਸਿੱਖਾਂ ਦਾ ਅਨੰਦਪੁਰ ਵਾਲਾ ਗੁਰੂ ਸੀ। ਤੇਜੂ ਮਿਸ਼ਰ ਨੇਕ ਬੰਦਾ ਸੀ। ਉਸਨੇ ਗੁਰੂ ਜੀ ਨੂੰ ਰਾਹ ਦੱਸਿਆ। ਗੁਰੂ ਮਹਾਰਾਜ ਦੀ ਕਿਰਪਾ ਉਸ ਦੇ ਨਾਲ ਰਹੀ। ਚੰਡਾਲ ਰੂਪ ਦਿਲਾਵਰ ਖਾਨ ਨੇ ਮਿਸ਼ਰ ਨੂੰ ਕੁਝ ਨਾ ਆਖਿਆ ਤੇ ਬਿਠਾ ਲਿਆ। ਕਰੀਮਾ ਵੀ ਉਹਦੇ ਕੋਲ ਬੈਠ ਗਿਆ। ਪੂਰਨ ਮਸੰਦ ਆਇਆ।
ਸਿੱਖਾਂ ਸੇਵਕਾਂ ਦੇ ਘਰੋਂ ਖਾ ਖਾ ਕੇ ਉਹ ਫਿੱਟਿਆ ਸੀ। ਦੇਹ ਇੱਕ ਮਹੰਤ ਵਾਂਗ ਭਾਰੀ ਸੀ। ਉਹ ਜਦੋਂ ਦੀਵਾਨਖਾਨੇ ਵਿੱਚ ਗਿਆ ਤਾਂ ਉਸ ਨੂੰ ਲਿਆਉਣ ਵਾਲਿਆਂ ਨੇ ਸਹਿ ਸੁਭਾਅ ਆਖ ਦਿੱਤਾ, ਇਸ ਨੇ ਆਪਣੇ ਨੌਕਰ ਜਿਉਣੇ ਨੂੰ ਅੱਗੇ ਪਿੱਛੇ ਕਰ ਦਿੱਤਾ ਹੈ। ਮਸੰਦ ਨੂੰ ਲੈਣੇ ਦੇ ਦੇਣੇ ਪੈ ਗਏ। ਫ਼ੌਜਦਾਰ ਨੇ ਪੁੱਛ ਕੀਤੀ, ਤੇਰੇ ਘਰ ਵਿੱਚ ਅਨੰਦਪੁਰ ਵਾਲਾ ਗੁਰੂ ਆਇਆ? ਜੀ ਆਇਆ ਸੀ, ਪਰ ਮੈਨੂੰ ਕੋਈ ਨਹੀਂ ਪਤਾ। ਨੌਕਰ ਨੇ ਬਿਠਾ ਲਿਆ, ਮੈਂ ਤਾਂ ਸੁੱਤਾ ਸਾਂ। ਜਾਗਿਆ ਕਿਵੇਂ? ਜਿਉਣੇ ਜਗਾਇਆ। ਕੀ ਆਖਿਆ, ਅਨੰਦਪੁਰ ਵਾਲਾ ਗੁਰੂ ਆਇਆ ਏ? ਉਸ ਦੇ ਦੋ ਵੱਡੇ ਪੁੱਤਰ ਸ਼ਹੀਦ ਹੋ ਗਏ ਤੇ ਨਾਲੇ ਕੋਈ ਨਹੀਂ। ਤੂੰ ਕੀ ਆਖਿਆ? ਮੈਂ ਆਖਿਆ ਮੈਂ ਘਰ ਨਹੀਂ ਰਹਿਣ ਦੇਣਾ। ਫਿਰ? ਫਿਰ ਉਹ ਚਲਿਆ ਗਿਆ। ਫਿਰ ਉਹ ਚਲਿਆ ਗਿਆ ਹੇਠਾਂ ਤੇ ਗੁਰੂ ਵੀ ਖਿਸਕ ਗਿਆ। ਓਸ਼ ਕਰੀਮੇ ਕਰੀਮੇ ਪਾਓ ਲੰਮਾ, ਇਸ ਮਸੰਦ ਨੂੰ ਮਾਰੋ ਜੁੱਤੀਆਂ। ਲੱਖਾਂ ਰੁਪਏ ਦਾ ਇਨਾਮ ਗਵਾ ਦਿੱਤਾ। ਜਾਣ ਕੇ ਨਠਾਇਆ, ਜੇ ਘਰ ਬਿਠਾ ਲੈਂਦਾ ਖਬਰ ਦਿੰਦਾ। ਕੁੱਤਾ ਸੂਰ, ਇਹ ਜ਼ਰੂਰ ਇਸ ਨੇ ਕਿਤੇ ਲੁਕਾਇਆ ਏ, ਫੜੋ। ਗੁਰੂ ਕਿਆਂ ਦਾ ਨਾਂ ਰਿਹਾ। ਬੇਈਮਾਨੀ ਦਾ ਫਲ ਪੂਰਨ ਮਸੰਦ ਭੁਗਤਣ ਲੱਗਾ। ਦੇਹ ਭਾਰੀ ਸੀ। ਫੌਜਦਾਰ ਦੇ ਦੋ ਬੰਦਿਆਂ ਨੇ ਉਸ ਨੂੰ ਥੱਲੇ ਸੁੱਟ ਲਿਆ। ਫਾੜ ਫਾੜ ਜੁੱਤੀਆਂ ਪੈਣ ਲੱਗੀਆਂ। ਚੀਕਾਂ ਮਾਰਨ ਲੱਗਾ। ਮਾਰ ਪਈ। ਮੈਨੂੰ ਨਹੀਂ ਪਤਾ, ਮੈਂ ਨਹੀਂ ਉਹਨਾਂ ਨੂੰ ਬੁਲਾਇਆ, ਉਹ ਕਿੱਧਰ ਗਏ ਪਤਾ ਨਹੀਂ। ਜਿਉਣਾ ਵੀ ਚਲਾ ਗਿਆ। ਮੇਰਾ ਘਰ ਦੇਖ ਲਓ। ਤੂੰ ਘਰ ਰੱਖ ਕੇ ਇਤਲਾਹ ਕਿਉਂ ਨਹੀਂ ਦਿੱਤੀ? ਫੜਾਇਆ ਕਿਉਂ ਨਹੀਂ? ਜੀ ਮੈਥੋਂ ਗਲਤੀ ਹੋਈ। ਗਲਤੀ ਨਹੀਂ, ਜਾਣ ਬੁੱਝ ਕੇ। ਲਾਓ ਧੌਣੀ ਇਹਦੀ। ਪੂਰਨ ਮਸੰਦ ਨੂੰ ਮੁੜ ਕੁੱਟ ਪੈਣੀ ਸ਼ੁਰੂ ਹੋ ਗਈ। ਉਸ ਨੂੰ ਕੁੱਟ-ਕੁੱਟ ਕੇ ਉਸ ਦਾ ਭਾਰ ਹੌਲਾ ਕੀਤਾ ਗਿਆ। ਪੂਰਨ ਮਸੰਦ ਦੀ ਵਹੁਟੀ ਨੂੰ ਜਦੋਂ ਪਤਾ ਲੱਗਾ ਕਿ ਉਸ ਦੇ ਪਤੀ ਨੂੰ ਮਾਰ ਪੈ ਰਹੀ ਹੈ, ਉਹ ਆਪਣੇ ਦੋਵੇਂ ਬੱਚੇ ਲੈ ਕੇ ਗਹਿਣਾ ਤੇ ਨਗਦੀ ਜੋ ਚੁੱਕ ਸਕਦੀ ਸੀ ਚੁੱਕ ਕੇ ਕਿਸੇ ਦੇ ਘਰ ਜਾ ਲੁਕੀ। ਉਸ ਨੂੰ ਬੇਪਤੀ ਹੋਣ ਦਾ ਡਰ ਸੀ। ਉਸ ਦੇਵੀ ਨੇ ਬੜੇ ਤਰਲੇ ਲਏ ਸਨ ਕਿ ਗੁਰੂ ਮਹਾਰਾਜ ਦਾ ਸੰਗ ਨਾ ਛੱਡਿਆ ਜਾਵੇ। ਜੇ ਗੁਰੂ ਮਹਾਰਾਜ ਵੀ ਆ ਗਏ ਤਾਂ ਆਸਰਾ ਦੇਣਾ ਚਾਹੀਦਾ ਸੀ। ਇਸ ਤੋਂ ਪਹਿਲਾਂ ਜਦੋਂ ਮਸੰਦ ਸਾੜੇ ਸਨ ਤਦੋਂ ਪੂਰਨ ਦੀ ਵਾਰੀ ਆ ਗਈ ਸੀ, ਪਰ ਉਸ ਦੀ ਨੇਕ ਪਤਨੀ ਨੇ ਮਾਤਾ ਗੁਜਰੀ ਜੀ ਪਾਸੋਂ ਖਿਮਾ ਮੰਗਵਾ ਦਿੱਤੀ ਸੀ। ਉਹ ਨੇਕ ਨੀਅਤ ਮਸੰਦ ਨਹੀਂ ਸੀ। ਭੀੜ ਬਣੀ ਤਾਂ ਚੋਰੀ ਨਾਲ ਨਿਕਲ ਆਇਆ, ਤੁਰਕਾਂ ਨਾਲ ਰਲ ਗਿਆ, ਦਿਲਾਵਰ ਖਾਨ ਨਾਲ ਉੱਠਣ ਬੈਠਣ ਬਣਾ ਲਿਆ। ਪਰ ਹਾਕਮ ਕਦੀ ਕਿਸੇ ਦਾ ਮਿੱਤ ਨਹੀਂ ਬਣਦਾ। ਉਹ ਤਾਂ ਸਮੇਂ ਦੇ ਚੱਕਰ ਨਾਲ ਹੀ ਨਾਲ ਰਹਿੰਦਾ ਏ। ਇਸ ਨੂੰ ਬੰਦੀਖਾਨੇ ਸੁੱਟੋ, ਦਿਲਾਵਰ ਖਾਨ ਨੇ ਹੁਕਮ ਦਿੱਤਾ। ਇਸ ਦੇ ਘਰ ਦੀ ਤਲਾਸ਼ੀ ਲਓ, ਇਸ ਦੇ ਟੱਬਰ ਨੂੰ ਲਿਆਓ। ਉਸੇ ਵੇਲੇ ਹਾਕਮ ਦਾ ਹੁਕਮ ਸੀ, ਕਾਨੂੰਨ ਹੁੰਦਾ ਸੀ। ਉਸ ਵੇਲੇ ਹਾਕਮ ਦਾ ਹੁਕਮ ਹੀ ਕਾਨੂੰਨ ਹੁੰਦਾ ਸੀ, ਕੋਈ ਲਿਖਤੀ ਕਾਨੂੰਨ ਨਹੀਂ ਸੀ ਹੁੰਦਾ। ਉਸੇ ਵੇਲੇ ਪਿਆਦੇ ਪੂਰਨ ਮਸੰਦ ਦੇ ਘਰ ਵੱਲ ਚੱਲ ਪਏ। ਉਹ ਘਰ ਪੁੱਜੇ ਤਾਂ ਐਸੀ ਦਸ਼ਾ ਹੋਈ ਕਿ ਉਸ ਵੇਲੇ ਰੌਲਾ ਪੈ ਗਿਆ, ਨੱਠੋ ਭੱਜੋ, ਗੁਰੂ ਇੱਧਰ ਜਾਂਦਾ ਦੇਖਿਆ। ਸੁਣ ਕੇ ਪਿਆਦੇ ਦਿਲਾਵਰ ਖਾਨ ਵੱਲ ਨੱਠ ਗਏ ਤੇ ਉੱਥੋਂ ਬਾਹਰ ਨੂੰ ਰੌਲਾ ਵੱਧ ਗਿਆ, ਮਾਰ ਲੋ, ਫੜ ਲੋ, ਤੇ ਪੈਰਾਂ ਦੀ ਦਗੜ ਦਗੜ ਸ਼ੁਰੂ ਹੋ ਗਈ।